ਅਵਤਾਰ ਸਿੰਘ, ਨਿਮਨਾਬਾਦ ਪਿੰਡ ਹੈ ਸਾਡਾ, ਸੰਧ ਤੋਂ ਅੱਗੇ।
ਠੀਕ ਹੈ ਜੀ। ਤੇ ਬੌਡੀ ਸਰਵਿਸ ਯੂਜ਼ ਕਰਨ ਤੋਂ ਪਹਿਲਾਂ ਤੁਹਾਨੂੰ ਕੀ ਕੀ ਪ੍ਰੋਬਲਮਾਂ ਸੀ?
ਪ੍ਰੋਬਲਮ ਤੇ ਬੜੀਆਂ ਹੀ ਸਨ, ਜਿਵੇਂ ਇੱਕ ਕਿੱਕਰ ਨਹੀਂ ਘੁਣ ਨਾਲ ਖਾਧਾ ਜਾਂਦਾ, ਇਸ ਤਰ੍ਹਾਂ ਖਾਧੇ ਪਏ ਸਨ ਬਿਲਕੁਲ।
ਠੀਕ ਹੈ।
ਉਹ ਤੇ ਦੱਸਣ ਲੱਗੀ ਤੇ ਚੋਖੇ ਢੇਰ ਲੱਗੇ ਕੋਈ, ਹਰ ਚੀਜ਼ ਹੀ ਹੋਈ ਪਈ ਸੀ।
ਜਿਵੇਂ ਮੰਨ ਲਓ ਇੱਕ ਤਾਂ ਤੁਸੀਂ ਹਾਰਟ ਦੀ ਪ੍ਰੋਬਲਮ ਕਹਿੰਦੇ ਸੀ।
ਹਾਰਟ ਦੀ।
ਕਿੰਨੇ ਸਾਲਾਂ ਤੋਂ ਪ੍ਰੋਬਲਮ ਆ ਤੁਹਾਨੂੰ ਹਾਰਟ ਦੀ?
ਬੀਪੀ, ਹਾਰਟ ਦੇ ਮੇਰੇ ਖਿਆਲ ਹੋ ਗਏ ਨੇ ਮੈਨੂੰ ਕਮ ਸੇ ਕਮ 20 ਸਾਲ।
20 ਸਾਲ ਤੋਂ ਪ੍ਰੋਬਲਮ ਆ।
ਹਾਂ, 20 ਸਾਲ।
ਤੇ ਬੀਪੀ ਦੀ ਗੋਲੀ ਚੱਲ ਰਹੀ ਤੁਹਾਡੀ, ਹੈ ਨਾ?
ਬੀਪੀ ਦੀ ਗੋਲੀ, ਸ਼ੂਗਰ ਦੀ, ਸ਼ੂਗਰ ਹੁਣ ਹੋਈ ਸੀ 2 ਸਾਲ ਤੋਂ।
2 ਸਾਲ ਤੋਂ। ਸ਼ੂਗਰ ਵੀ ਤਾਂ ਵਾਹਵਾ ਰਹਿੰਦੀ ਸੀ, ਹੈ ਨਾ ਜੀ?
ਵਾਹਵਾ, ਸ਼ੂਗਰ 200 ਤੋਂ ਉੱਤੇ ਰਹਿੰਦੀ ਸੀ।
ਓਕੇ ਜੀ।
ਸ਼ੂਗਰ ਦਾ ਵੀ ਫਰਕ ਹੈ।
ਸ਼ੂਗਰ ਹੁਣ ਤੁਹਾਡੀ ਕਿੰਨੀ ਰਹਿੰਦੀ ਆ?
ਹੁਣ ਮਤਲਬ 150 ਘਟੀ ਅੱਗੇ ਨਾਲੋਂ ਵਾਹਵਾ ਆ ਇੱਥੇ ਕਰਕੇ।
ਮਤਲਬ ਪਹਿਲਾਂ ਜਿਵੇਂ ਰੈਗੂਲਰ ਗੋਲੀ ਖਾਂਦੇ ਸੀ ਤੁਸੀਂ?
ਹਾਂਜੀ, ਹਾਂਜੀ, ਹੁਣ ਗੋਲੀ ਨਹੀਂ ਖਾਂਦੇ, ਕਦੀ ਕਦੀ।
ਜਦੋਂ ਲੋੜ ਪੈਂਦੀ ਹੈ ਉਦੋਂ ਖਾ ਲੈਂਦੇ ਹੋ।
ਉਦੋਂ ਖਾ ਲਈ, ਨਹੀਂ ਤੇ।
ਜਿਵੇਂ ਤੁਸੀਂ ਹਾਰਟ ਦਾ ਕਹਿੰਦੇ ਸੀ, ਜਦੋਂ ਬੀਪੀ ਦਰਦ ਹੁੰਦਾ ਸੀ ਹਾਰਟ ਦੇ ਉੱਪਰਲੇ ਪਾਸੇ, ਉਹ ਕਿੰਨੀ ਕੁ ਪ੍ਰੋਬਲਮ ਸੀ?
ਹਾਂਜੀ, ਹਾਂਜੀ। ਉਹ ਬੜੀ ਜ਼ਿਆਦਾ ਸੀ ਮੈਨੂੰ।
ਕਿਉਂਕਿ ਜਦੋਂ ਤੁਸੀਂ ਮੈਨੂੰ ਮਿਲੇ ਸੀ ਨਾ, ਵਾਹਵਾ ਤੰਗ ਸੀ ਉਦੋਂ ਤੁਸੀਂ।
ਹਾਂਜੀ, ਰਾਤ ਵੀ ਦਰਦ ਰਹਿੰਦੀ ਸੀ ਮੈਨੂੰ।
ਅੱਛਾ ਜੀ।
ਉਹਦਾ ਮੈਨੂੰ 5 ਕੁ ਦਿਨ ਬਾਅਦ, ਹਫ਼ਤੇ ਬਾਅਦ ਫਰਕ ਲੱਗ ਗਿਆ, ਉਦੋਂ ਮਗਰੋਂ ਮੈਨੂੰ ਨਹੀਂ ਹੋਈ।
ਠੀਕ ਹੈ ਜੀ।
ਤੇ ਉਹ ਦਰਦ ਦਾ ਬਹੁਤ ਜ਼ਿਆਦਾ ਫਰਕ ਹੈ।
ਦਰਦ ਤਾਂ ਓਕੇ ਹੈ ਤੁਹਾਡੀ?
ਹਾਂਜੀ।
ਜਿਵੇਂ ਹੁਣ ਬੀਪੀ ਦੀ ਗੋਲੀ ਪਹਿਲਾਂ ਰੈਗੂਲਰ ਸੀ ਤੁਹਾਡੀ?
ਹਾਂਜੀ, ਬੀਪੀ ਦੀ ਗੋਲੀ ਵੀ ਕਦੀ ਕਦਾਈ ਆ, ਹਾਂ, ਉਹ ਹੈ ਹੀ ਨਹੀਂ ਤਕਰੀਬਨ, ਬਹੁਤ ਜ਼ਿਆਦਾ ਫਰਕ ਹੈ।
ਜਿੱਦਣ ਲੋੜ ਪੈਂਦੀ ਹੈ। ਮਤਲਬ ਗੋਲੀ ਜੇ ਲੋੜ ਪੈਂਦੀ ਹੈ ਤਾਂ ਲੈਂਦੇ ਹੋ?
ਤਾਂ ਲੈਣੀ ਹੈ, ਨਹੀਂ ਹਾਂ, ਨਹੀਂ ਤੇ ਮੈਨੂੰ ਬੀਪੀ ਦੀ ਗੋਲੀ ਵੀ 15 ਸਾਲ ਤੋਂ ਲੱਗੀ ਕਮ ਸੇ ਕਮ ਵੀ, ਤੇ ਬਹੁਤ ਬਹੁਤ ਜ਼ਿਆਦਾ ਫਰਕ ਹੈ, ਬਹੁਤ।
ਊਂ ਲੈਂਦੇ ਹੀ ਨਹੀਂ। ਜਿਵੇਂ ਸੋਜਸ ਕਹਿੰਦੇ ਸੀ ਪੈਰਾਂ ਤੇ, ਉਹ ਕਿੰਨਾ ਕੁ ਫਰਕ ਹੈ ਜੀ?
ਉਹਦਾ 200 ਦਾ ਫਰਕ ਹੈ।
50% ਫਰਕ ਆ।
50%।
ਵੈਸੇ ਸਾਰੀ ਸੋਜ ਆ ਜਾਂਦੀ ਪੈਰਾਂ ਤੇ?
ਹਾਂਜੀ, ਸਾਰੇ ਸਰੀਰ ਦੀ, ਹੱਥਾਂ ਤੇ ਆ ਜਾਣੀ, ਮੂੰਹ ਤੇ ਵੀ ਆ ਜਾਣੀ।
ਓਕੇ।
ਤੇ ਫਰਕ ਹੈ ਜੀ ਉਹਦਾ।
ਕਿਉਂਕਿ ਜਦੋਂ ਆਪਾਂ ਪਹਿਲੀ ਵਾਰੀ ਮਿਲੇ ਸੀ, ਤੁਹਾਨੂੰ ਇੱਕੋ ਗੱਲ ਕਹੀ ਸੀ ਵੀ 50 ਦਿਨ ਪੀ ਕੇ ਦੇਖੋ ਜੀ।
ਹਾਂਜੀ, ਹਾਂਜੀ।
ਵੀ ਜੇ ਫਰਕ ਪਿਆ ਤਾਂ ਲਿਓ ਤੁਸੀਂ, ਹੈ ਨਾ?
ਫਰਕ ਪਈ ਹੈ ਤੇ ਤਾਂ ਹੀ ਅੱਗੇ ਲਈਦਾ, ਉਂਝ ਲਈਦਾ ਹੀ ਨਹੀਂ।
ਅੱਜ ਤੁਸੀਂ ਦੂਜੀ ਵਾਰੀ ਸੈਕਿੰਡ ਸਟਾਰਟ ਕਰ ਰਹੇ ਹੋ।
ਮੈਨੂੰ ਇਹਦੇ 'ਚ ਕੋਈ ਲੱਗਾ ਹੈ।
ਬਿਲਕੁਲ ਜੀ।
ਵਧੀਆ ਜੀ, ਤਾਂ ਹੀ ਫਿਰ ਦੁਬਾਰਾ ਲਿਆ ਹੈ।
ਓਕੇ, ਅਬ ਤੁਹਾਡਾ ਚਿਹਰੇ ਦਾ ਹੀ ਬਹੁਤ ਫਰਕ ਆ ਉਦੋਂ ਨਾਲੋਂ ਜੀ।
ਹਾਂਜੀ, ਫਰਕ ਹੈ ਜੀ।
ਲੱਖਾਂ ਹੀ ਲੋਕ ਤੁਹਾਡੀ ਵੀਡੀਓ ਦੇਖਣਗੇ ਜੀ, ਕੀ ਸੁਨੇਹਾ ਦੇਣਾ ਚਾਹੋਗੇ ਬੌਡੀ ਸਰਵਿਸ ਬਾਰੇ?
ਦੇਖੋ ਜੀ, ਇਹੀ ਆਹਨੇ ਆ ਵੀ ਦੂਜੀ ਦਵਾ ਦੇ ਵੀ ਆਪਾਂ ਕਦੀ ਉੱਥੇ 2000 ਲਾਏ, ਉੱਥੇ 4000 ਲਾਏ।
ਹਾਂਜੀ।
ਤੇ ਉਹ ਦਵਾ ਨੁਕਸਾਨ ਕਰਦੀ ਹੈ, ਸਰੀਰ ਦਾ ਨੁਕਸਾਨ ਨਹੀਂ ਕਰਨਾ, ਇਹਨੇ ਫਾਇਦਾ ਹੀ ਕਰਨਾ ਹੈ।
ਬਿਲਕੁਲ।
ਇਹ ਜ਼ਰੂਰ ਲਵੋ।
ਵੀ ਸਫਾਈ ਕਰਾਣੀ ਚਾਹੀਦੀ ਹੈ।
ਸਫਾਈ ਬਿਲਕੁਲ ਚਾਹੀਦੀ ਹੈ ਸਰੀਰ ਦੀ।
ਧੰਨਵਾਦ ਜੀ।
ਹਾਂਜੀ।
ਬਹੁਤ ਬਹੁਤ ਧੰਨਵਾਦ ਜੀ।